ਕੀ ਨਾਮ ਤੁਹਾਡਾ?
ਅਮਰੀਕ ਮਸੀਹ।
ਤੁਹਾਡਾ ਬੇਟਾ ਹੈ?
ਹਾਂਜੀ।
ਕੀ ਗੱਲ ਹੋਈ?
ਹਾਂਜੀ, ਮੈਂ ਤੇ ਪਤਾ ਕੋਈ ਨਹੀਂ ਕੀ ਪਤਾ ਜੇ, ਮੈਂ ਤੇ ਪੱਠੇ ਵੱਢਦਾ ਆਇਆ ਜੀ। ਪੱਠੇ ਵੱਢ ਕੇ ਉਹਦੇ ਸੁੱਟ ਕੇ ਸਭੀ ਮੈਂ ਪੱਠੇ ਜਦ ਮੈਨੂੰ ਪਿੰਡ ਦੇ ਬੰਦੇ ਕਹਿੰਦੇ ਵੀ ਤੁਹਾਡੇ ਤੇਰੇ ਮੁੰਡੇ ਦੇ ਕਿਰਚਾਂ ਮਾਰ ਕੇ ਚੱਲ ਗਏ। ਮੈਂ ਉਸੇ ਪੱਠੇ ਸੁੱਟ ਕੇ ਥੱਪੜ ਸੁੱਟ ਕੇ ਭੱਜ ਆਇਆ ਜੀ।
ਕੀ ਗੱਲ ਕੋਈ ਪਤਾ ਲੱਗੀ ਕੀ ਹੋਈ ਹੈ?
ਗੱਲ ਤੇ ਕੋਈ ਪਤਾ ਲੱਗਿਆ ਨਹੀਂ, ਪਤਾ ਲੱਗਾ ਤੇ ਮੈਨੂੰ ਲੱਗਾ ਤੇ ਪਤਾ ਫੇਰ ਮੈਨੂੰ ਪਤਾ ਲੱਗਾ ਤੇ ਮੈਂ ਪਤਾ ਲੱਗਾ ਤੇ ਦੱਸਦਾ ਗੱਲ ਦਾਦਾ ਇਹ ਇਹਨੂੰ ਦੱਸਿਆ ਵੀ ਉਹ ਕਿਰਚਾਂ ਮਾਰ ਕੇ ਚੱਲ ਗਏ ਨੇ ਤੇ ਮੈਂ ਤਾਂ ਉੱਥੇ ਭੱਜ ਆਇਆ ਜੀ।
ਤੇ ਕਿਰਚਾਂ ਮਾਰੀਆਂ ਕਿੰਨਾ?
ਰਣਜੀਤ ਇਹਨਾਂ ਨਾਲ ਹੋਏ ਗੁਰਜੀਤ ਨੇ ਮਾਰਿਆ, ਉਹਨੇ ਮਾਰ ਕੇ ਕਿਰਚਾਂ ਇੱਥੇ ਮੋਟਰਸਾਈਕਲ ਦਾ ਪਈ ਛੱਡ ਗਿਆ ਜਹਾਜ਼ ਮੋਟਰਸਾਈਕਲ ਅੰਦਰ ਲੱਗਾ।
ਪਿੰਡ ਦਾ ਹੀ ਮੁੰਡਾ ਉਹ?
ਅੰਦੇ ਚੰਦੂ ਲਾਗੇ ਨਾਲ ਹੀ ਆ ਸਾਡੇ।
ਚੰਦੂ ਨਗਲ?
ਹਾਂਜੀ।
ਠੀਕ ਹੈ।
ਹਾਂਜੀ।
ਝਗੜੇ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ, ਉਹਦੇ ਵੱਡੇ ਮੁੰਡੇ ਨੂੰ ਪਤਾ ਜੀ, ਉਹ ਵੀ ਨਾਲ ਹੀ ਉਹਦੇ।
ਓਕੇ।
ਹਾਂਜੀ।
ਤੇ ਕੀ ਸਰਕਾਰ ਪੁਲਿਸ ਆ ਗਈ ਸੀ ਉਸ ਵੇਲੇ?
ਇਹ ਦਿਨ ਪਤਾ ਪੁਲਿਸ ਵਾਲੇ, ਪੁਲਿਸ ਆ ਗਈ ਕਿ ਨਹੀਂ ਆ ਗਈ, ਪੁਲਿਸ ਤੇ ਮੌਕਾ ਤੇ ਪਤਾ ਨਹੀਂ ਗਈ ਕਿ ਨਹੀਂ ਗਈ।
ਤੇ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਮੈਨੂੰ ਫੜੋ ਕਿਤੇ, ਮੈਨੂੰ ਫੜੋ, ਫੜਨ ਇਹਨੂੰ ਪੁੱਛਿਆ, ਕਹਿੰਦੇ ਕਿਹੜੇ ਬੰਦੇ ਕਿ ਮੈਨੂੰ ਮਾਰ ਦੇ।
ਹੂੰ ਹੂੰ।
ਇਹਦੇ ਕੋਲ ਬਿਆਨ ਲੈਣੇ ਨੂੰ ਕਿਹੜੇ ਬੰਦੇ ਨੂੰ ਕਿਹਾ ਵਾ ਜਮ ਕੇ ਮੁੱਖ ਬੰਦੇ ਨੇ ਪਿੰਡੋਂ ਕਿਹਾ ਵੀ ਕੋਈ ਤੇਰੇ ਪੈਸੇ ਮੰਗਦੇ ਨੇ, ਪੈਸੇ ਲਾ ਦੇ, ਉਹਨੂੰ ਮਾਰ ਦੋ। ਇਹ ਬਿਆਨ ਆਪਣੇ ਦੱਸੇਗਾ ਹੁਣ, ਇਹ ਫੜੇ ਜਾਏਗਾ, ਕੁੱਟੇ ਕੁੱਟ ਪਏ ਕਿਤੇ।
ਪਹਿਲਾਂ ਵੀ ਕੋਈ ਰੰਜਿਸ਼?
ਨਾ ਜੀ ਨਾ, ਸਾਡੇ ਕੋਲ ਕਦੀ ਆਇਆ ਨਹੀਂ, ਕਦੀ ਗਿਆ ਨਹੀਂ। ਕਹਿੰਦੇ ਆਪੋ ਤੂੰ ਮੈਂ ਉਹ ਵੱਖਰੀ ਗੱਲ ਹੈ ਜੇ ਮੁੰਡਿਆਂ ਮੁੰਡਿਆਂ ਦੀ।
ਠੀਕ।
ਠੀਕ ਹੈ।
ਠੀਕ ਠੀਕ।
ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ 11:15, 11:30 ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਹੈ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ FIR ਉਹਨਾਂ ਦੇ ਕਰਾਰ ਦੇ ਬਿਆਨਾਂ ਤੇ FIR ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਕਾਰਨ ਦਾ ਪਤਾ ਲੱਗਾ ਵੀ ਕੀ ਕਾਰਨ ਹੈ?
ਕਾਰਨ ਇਹਨਾਂ ਦਾ ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਦ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਨਾਲ ਇਹ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਜਿਹਨੇ ਕਤਲ ਕੀਤਾ ਉਹਦਾ ਕੋਈ ਨਾਮ ਪਤਾ ਲੱਗਾ ਕਿੱਥੋਂ ਦਾ?
ਉਹ ਉਹ ਪੱਖੋਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਆ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ।
ਫਰਦਰ ਇਨਵੈਸਟੀਗੇਸ਼ਨ ਵਿੱਚ ਕਦੋਂ ਤੱਕ ਤੁਸੀਂ ਗ੍ਰਿਫਤਾਰੀ ਦੀ?
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤੇ ਜਾ ਰਹੇ, ਛੇਤੀ ਕਾਮਯਾਬੀ ਮਿਲੂਗੀ।
ਧੰਨਵਾਦ।